ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ H S pet vlog ਤੇ ਸਵਾਗਤ ਹੈ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਸੋ ਹਾਂਜੀ ਗਾਇਸ, ਜਿਹੜੇ ਨਵੇਂ cage ਤੁਹਾਨੂੰ ਵਿਖਾਏ ਆ ਤੇ ਅੰਦਰੋਂ ਚੈੱਕ ਕਰ ਲਓ। ਸੋ ਹੁਣ ਇੱਥੇ ਰਹਿੰਦੀਆਂ ਤੇ ਦੂਜੇ ਖੁੱਡੇ ਖਾਊਗਾ ਗੁਰਤਾਜ ਕਬੂਤਰਾਂ ਦਾ। ਚੜ੍ਹ ਜਾ, ਚੜ੍ਹ ਜਾ।
ਗਾਇਸ, ਇੱਧਰ ਚੈੱਕ ਕਰੋ। ਆ ਤਾਂ ਆ ਇੱਧਰ ਵਾਲੇ ਤੇ ਇੱਥੇ ਚੈੱਕ ਕਰੋ ਕਿੱਡਾ ਵਧੀਆ ਤੇ ਟੀਨ ਆ ਸਾਲੀ ਵੀ ਆ।
ਸੋ ਹਾਂਜੀ ਗਾਇਸ, ਅੱਜ ਮੁਰਗੀਆਂ ਦੇ ਕਰਾਂਗੇ ਅੰਡਿਆਂ ਦੀ ਕੈਨਲਿੰਗ।
ਚੱਲ ਚੱਲ।
ਚਲਾਓ। ਕਿਹਦੇ ਕੋਲ ਟਾਰਚ?
ਆਵੇ।
ਚੱਲ ਆ ਜਾ, ਚੱਲ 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 ਚੱਲ। ਸੋ ਹਾਂਜੀ ਗਾਇਸ, ਤੁਸੀਂ ਆਪਣੇ ਬਜੀ ਸਪੈਰਟਸ ਵੀ ਚੈੱਕ ਕਰ ਸਕਦੇ ਜੇ, ਵੰਨ ਸਵੰਨੇ ਕਲਰ, ਸੋ ਚੈੱਕ ਕਰੋ। ਹਾਂਜੀ ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਹੈ ਆਪਾਂ ਖੁੱਡਾ ਤਿਆਰ ਕਰਨਾ ਹੈ ਤੇ ਅੱਜ ਆਪਾਂ ਬਣਾਉਣ ਲੱਗੇ ਹਾਂ। ਸੋ ਮੌਸਮ ਵੀ ਸਹੀ ਹੈ, ਕੋਈ ਇੰਨੀ ਗਰਮੀ ਨਹੀਂ ਹੈਗੀ। ਤੇ ਆਓ ਚਲੋ ਲਈਏ ਬਾਬਾ ਜੀ ਦਾ ਨਾਂ, ਤੇ ਕਿਉਂਕਿ ਤੁਹਾਨੂੰ ਪਤਾ ਹੈ ਇੱਕ ਹਿਸਾਬ ਨਾਲ ਜਾਨਵਰ ਦਾ ਤੇ ਘਰ ਹੀ ਆ। ਤੇ ਲਿਆਓ ਪਹਿਲੀ ਮਿੱਟੀ ਪਾਈਏ। ਹਾਂਜੀ ਗਾਇਸ, ਆਪਾਂ ਪਾਉਂਦੇ ਹਾਂ ਖੁੱਡਾ। ਖੁੱਡੇ ਦਾ ਕੰਮ ਰਹਿ ਗਿਆ ਆਪਣਾ ਅੱਧ 'ਚ ਹੀ। ਇਹਨੂੰ ਤੇ ਜਿੰਨੀ ਵਾਰੀ ਆਪਾਂ ਬਣਾਉਣ ਲੱਗੇ ਹਾਂ ਤੇ ਉਨੀ ਵਾਰੀ ਕੰਮ ਅੱਧ 'ਚ ਰਹਿ ਗਿਆ। ਹੁਣ ਇੱਥੇ ਰੱਖਿਆ ਸਾਰਾ ਕੁਛ, ਕਿਉਂਕਿ ਇੱਧਰ ਅਚਾਨਕ ਮੀਂਹ ਆ ਗਿਆ। ਚੈੱਕ ਕਰ ਸਕਦੇ। ਚਲੋ ਹੁਣ ਮਾੜੀ ਮਾੜੀ ਜਿਵੇਂ ਠੱਲ ਪੈ ਗਈ ਤਾਂ ਆਪਾਂ ਕਰਾਂਗੇ।
ਇਸ ਆਪਣਾ ਇੰਨਾ ਕੁ ਖੁੱਡਾ ਤਿਆਰ ਹੋ ਗਿਆ। ਇੱਧਰ ਵਾਲੀ ਸਾਈਡ ਜਿੱਥੇ ਜਾਲੀ ਜੂਲੀ ਲਾਉਣੀ ਸੀ ਤੇ ਆਪਾਂ ਮਿੱਟੀ ਘੋਲ ਲੈਂਦੇ ਹਾਂ ਤੇ ਪਾਣੀ ਜ਼ਿਆਦਾ ਪੈ ਗਿਆ ਇਹਦੇ 'ਚ। ਤੇ ਹੁਣ ਉਹ ਜਿਹੜੀ ਗਮਲੇ ਵਾਲੀ ਮਿੱਟੀ ਆ, ਉਹ ਵਾਲੀ ਉਹ ਪਾਉਂਦੇ ਹਾਂ। ਬਾਕੀ ਤੁਸੀਂ ਚੈੱਕ ਕਰ ਸਕਦੇ, ਇੰਨਾ ਕੁ ਤਿਆਰ ਹੋ ਗਿਆ। ਜਦੋਂ ਪੂਰਾ ਰੈਡੀ ਹੋ ਜਾਊਗਾ ਤੇ ਗਾਇਸ ਛੇਤੀ ਤੋਂ ਛੇਤੀ ਜਾ ਕੇ ਲਈ। ਗਾਇਸ, ਆਪਣਾ ਇੰਨਾ ਖੁੱਡਾ ਬਣ ਗਿਆ। ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਲੱਗਾ। ਜਦੋਂ ਰੈਡੀ ਪੂਰਾ ਹੋ ਜਾਊਗਾ ਉਦੋਂ ਪੂਰਾ ਵੇਖ ਕੇ ਦੱਸਿਓ। ਰਹਿ ਗਿਆ ਬਸ ਬੂਹਾ ਤੇ ਛੱਤ, ਤੇ ਇੱਧਰੋਂ ਆਵੇ ਆਪਾਂ ਜਾਲੀ ਵੀ ਲਾਤੀ ਹੈ। ਤੇ ਬਾਕੀ ਖੁੱਡਾ ਤਿਆਰ ਆਪਣਾ। ਤੇ ਮੀਂਹ ਦੇ ਚਾਂਸ ਫੇਰ ਪੂਰੇ ਬਣੇ ਪਏ।
ਬਾਕੀ ਸਮਾਨ ਆ ਰਿਹਾ ਤੇ ਤੁਹਾਨੂੰ ਫਿਰ ਜਦੋਂ ਹੋ ਗਿਆ ਪੂਰਾ ਤਿਆਰ ਉਦੋਂ ਮਿਲਦੇ ਹਾਂ।
ਅੰਦਰੋਂ ਮਾੜਾ ਜਿਹਾ ਸਾਈਡ ਤੇ ਵਿਖਾ। ਤੇ ਹਾਂਜੀ ਗਾਇਸ, ਜਿਵੇਂ ਕਿ ਆਪਣਾ ਖੁੱਡਾ ਆਪਾਂ ਕਰਤਾ ਕਰੀ ਸਾਰਾ ਲੇਪ ਵੀ ਦਿੱਤਾ ਸਾਈਡਾਂ ਤੋਂ, ਤੇ ਉੱਤੇ ਆਪਾਂ ਰੱਖਤਾ ਕੈਰਮ ਬੋਰਡ। ਕੈਰਮ ਬੋਰਡ ਵੀ ਇਹ ਆਪਣਾ ਪਿਆ ਸੀ ਟੁੱਟਾ, ਤੇ ਇਹ ਆਪਣਾ ਆ ਗਿਆ ਖੁੱਡੇ ਦੇ ਕੰਮ। ਤੇ ਇੱਧਰ ਆਪਾਂ ਰੱਖਤੀ ਜਾਲੀ, ਜਾਲੀ ਵੀ ਕਾਫੀ ਵਧੀਆ ਪਲਸਤਰ ਕਰਤੀ ਹੈ। ਤੇ ਅੰਦਰੋਂ ਆਪਾਂ ਥੋੜੀ ਜਿਹੀ ਜਿਵੇਂ ਇੱਧਰ ਤੁਹਾਨੂੰ ਵਿਖਾ ਦਿੰਦੇ ਆ, ਇੱਧਰ ਚੈੱਕ ਕਰ ਸਕਦੇ, ਇੱਥੋਂ ਆਪਾਂ ਐਂਟ ਲਾਣ ਰੱਖਤੀ ਹੈ ਕਿ ਜਿਹੜਾ ਪਾਣੀ ਆਊਗਾ ਮੀਂਹ ਦਾ ਸਾਰਾ ਇੱਧਰ ਦੀ ਨਿਕਲ ਜੂਗਾ। ਤੇ ਅੰਦਰੋਂ ਚੈੱਕ ਕਰ ਸਕਦੇ ਜੀ, ਅੰਦਰੋਂ ਕਾਫੀ ਵਧੀਆ ਬਣ ਗਿਆ ਹੈ। ਆਹ ਜਾਲੀ ਆ, ਉੱਪਰੋਂ ਛੱਤ ਵੀ ਚੈੱਕ ਕਰ ਸਕਦੇ ਆ, ਉਹ ਨੁੱਕਰਾਂ ਤੋਂ ਆਪਾਂ ਕਵਰ ਕਰ ਦਾਂਗੇ ਵੀ ਮੀਂਹ ਵਗੈਰਾ ਅੰਦਰ ਨਾ ਜਾਵੇ। ਬਾਕੀ ਸਾਰੀ ਇੱਕ ਵਾਰੀ ਕਵਰਿੰਗ ਕਰਾਂਗੇ ਤੇ ਚੈੱਕ ਤੇ ਕਰ ਸਕਦੇ ਜੀ ਤੁਸੀਂ। ਤੇ ਬੱਦਲ ਬਣ ਗਿਆ ਆ ਕਾਫੀ। ਹੁਣ ਆਸ ਕਰਦੇ ਹਾਂ ਮਹਾਰਾਜ ਮੀਂਹ ਨਾ ਹੀ ਪਾਵੇ, ਕਿਉਂਕਿ ਮੀਂਹ ਦਾ ਤਾਂ ਅੱਗੇ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ। ਚਲੋ ਇਸ ਆਪਾਂ ਉੱਤੇ ਮੀਂਹ ਖੁੱਡੇ ਦੇ ਕਰਤੀ ਆ, ਤਰਪਾਲ ਜੀ ਪਾਤੀ ਆ ਪੂਰਾ ਕਿ ਪਾਣੀ ਵਗੈਰਾ ਦਾ ਅੰਦਰ ਕਿ ਨਾ ਜਾਵੇ ਤੇ ਆਪਣਾ ਕੋਈ ਨੁਕਸਾਨ ਵਗੈਰਾ ਨਾ ਹੋਵੇ ਕੋਈ ਚੂਚੇ ਦਾ ਜਾਂ ਕੋਈ ਵੀ, ਜੇ ਉਹ ਵੀ ਆਪਾਂ ਚਤਾੜਾਂਗੇ। ਤੇ ਆਓ ਹੁਣ ਆਪਾਂ ਉੱਤੇ ਥੋੜ੍ਹਾ ਮਿੱਟੀ ਦਾ ਵੀ ਕਰ ਦਾਂਗੇ। ਠੀਕ ਹੈ, ਇਸ ਮੀਂਹ ਆਉਣਾ ਫਿਰ ਸ਼ੁਰੂ ਹੋ ਗਿਆ ਵਾ ਤੇ ਖੁੱਡੇ ਆਪਣੇ ਦੀ ਛੱਤ ਵੀ ਆਲਮੋਸਟ ਕੰਪਲੀਟ ਹੋ ਗਈ। ਚੈੱਕ ਕਰੋ ਖੁੱਡਾ ਕਿੱਡਾ ਸੋਹਣਾ ਪੈ ਗਿਆ ਹੈ। ਸੋ ਬਖਤਾਂ ਲੈਣਗੀਆਂ ਨਜ਼ਾਰੇ, ਕਿਉਂਕਿ ਕਦੇ ਇਹਨਾਂ ਦੀ ਧੌਣ ਧੁਣ ਸੀ। ਸੋ ਦੋ ਜੋੜੀ ਰਮਾਨ ਨਾਲ ਰਹਿ ਸਕਦੀ ਆ, ਕੋਈ ਆਪਾਂ ਨੂੰ ਟੈਨਸ਼ਨ ਦੀ ਬੇਫਿਕਰੇ। ਚਲੋ ਇੱਕ ਵਾਰੀ ਕਰੀਏ ਕਿਉਂਕਿ ਮੀਂਹ ਆ ਨਾ ਜਾਵੇ ਤਾਂ ਫਿਰ ਬੂੰਦਾਂ ਦੇ ਪੈਣ ਲੱਗ ਪਈਆਂ ਤੇ ਇੱਥੇ ਵੀ ਆਪਾਂ ਨੂੰ ਜੁਗਾੜ ਲਾਉਣਾ ਪੈਣਾ ਵਾ। ਚਲੋ ਮਿਲਦੇ ਇੱਕ ਵਾਰੀ ਤੁਹਾਨੂੰ।
ਗਾਇਸ, ਆਪਾਂ ਖੁੱਡਾ ਤੇ ਤਿਆਰ ਹੋ ਗਿਆ ਵਾ ਤੇ ਚੈੱਕ ਕਰ ਸਕਦੇ ਕਿਵੇਂ ਦੀ ਲੱਗਣ ਦਿਆ ਤੁਹਾਨੂੰ, ਮਾੜਾ ਜਿਹਾ ਜ਼ਰੂਰ ਦੱਸਿਓ।
ਮਾੜਾ ਕਮੈਂਟਾਂ 'ਚ ਰਾਏ ਜ਼ਰੂਰ ਦਿਓ ਕਿਵੇਂ ਲੱਗਾ ਤੁਹਾਨੂੰ।
ਤੇ ਬਾਕੀ ਜਾਲੀ ਜੁਲੀ ਤੇ ਮੌਸਮ ਫੇਰ ਅਚਾਨਕ ਵੇਖੋ ਕਿਵੇਂ ਦਾ, ਬੱਦਲਾਂ ਦੀ ਤੁਹਾਨੂੰ ਆਵਾਜ਼ ਹੀ ਤੇ ਆਉਣ ਨਹੀਂ ਦਈ ਹੋਣੀ। ਤੇ ਇੱਕ ਗਾਇਸ ਅਸੀਂ ਸਫਾਈ ਕਰਨੇ ਸਾਰੇ ਬਾਹਰ ਆ ਗਏ। ਤੇ ਆਹ ਤੁਹਾਨੂੰ ਪਤਾ ਨਾ ਕਿ ਇਹ ਕਿਉਂ ਲਿਆਂਦੀਆਂ। ਇਹ ਨਾ ਇੱਥੇ ਰਾਤ ਨੂੰ ਮੱਛਰ ਜਿਹਾ ਬੜਾ ਹੋ ਜਾਂਦਾ ਤੇ ਕਹਿੰਦੇ ਕਿ ਇਹਨੂੰ ਦਿਖਾ ਦਈਏ ਤੇ ਮੱਛਰ ਦੂਰ ਹੋ ਜਾਂਦਾ ਵਾ। ਤੇ ਆਂਡੇ ਉਂਡੇ ਤੇ ਹਜੇ ਵੇਖੋ ਕਦੋਂ ਦਿੰਦੀਆਂ, ਮਹਾਰਾਜ ਜਾਣਦਾ ਹੁਣ, ਆਪਾਂ ਨੂੰ ਤੇ ਪਤਾ ਨਹੀਂ। ਬਾਕੀ ਸਫਾਈ ਕਰਕੇ ਤੁਹਾਨੂੰ ਫੇਰ ਵਿਖਾਵਾਂਗੇ ਇੱਕ ਵਾਰੀ ਕਿਵੇਂ ਦਾ ਲੱਗ ਰਿਹਾ ਹੁਣ। ਚਲੋ ਗਾਇਸ, ਆਪਣਾ ਸਫਾਈ ਵੀ ਹੋ ਗਈ ਹੈ ਤੇ ਮੀਂਹ ਵੀ ਆਉਣਾ ਸਟਾਰਟ ਹੋ ਗਿਆ ਵਾ। ਤੇ ਪੂ- ਅਸੀਂ ਇਹਦੇ ਕਰਕੇ ਉੱਤੇ ਉਹ ਪਾਤਾ, ਇੱਧਰ ਇੱਕ ਬੋਰੀਆਂ ਆਈਆਂ। ਹੁਣ ਇਹ ਮੈਨੂੰ ਪਤਾ ਇਹਦੇ ਨਾਲ ਵੀ ਮਾੜਾ ਮੋਟਾ ਹੀ ਬਚਣਾ। ਬਾਕੀ ਆਪਣਾ ਇੱਧਰ ਵੇਖ ਲਓ,
ਐ ਕਰਾਂਗੇ ਇਹਦੇ ਉੱਤੇ ਯਾਰ ਮੋਮੀ ਦਾ ਕਰ ਦਈਏ, ਮੋਮੀ ਕਵਰ ਨਹੀਂ, ਮੋਮੀ ਲਿਫਾਫਾ ਲਿਆ ਕੇ।
ਚੈੱਕ ਕਰੋ। ਤੇ ਜੇ ਆਪਾਂ ਬਾਹਰੋਂ ਬੂਹਰੋਂ ਵੇਖਣਾ ਫਿਰ ਆਵੇ ਆਪਾਂ ਜਾਲੀ ਲਾਈਏ, ਜਾਲੀ ਦੇ ਅੰਦਰੋਂ ਇੱਥੋਂ ਵੇਖ ਸਕਦੇ ਜੀ। ਤੇ ਬਾਕੀ ਸਫਾਈ ਦੇ ਮੀਂਹ ਜਿਹਾ ਵੀ ਛਿੜ ਪਿਆ। ਇੱਧਰ ਦੇਖੋ, ਮੀਂਹ ਜਿਹਾ ਵੀ ਆਉਣ ਦਾ।
ਕੀ
ਬਾਕੀ ਆਪਣੀਆਂ ਬਤਖਾਂ ਤੇ ਜਾਨਵਰ ਹੋ ਰਹੇ। ਤੁਹਾਨੂੰ ਕਹਿੰਦੇ ਹਾਂ ਮੀਂਹ ਦਾ ਰੇ ਪੂਰਾ ਬਣਿਆ ਪਿਆ, ਬੱਦਲ ਆਇਆ ਤੇ ਮੀਂਹ ਪੂਰਾ ਪੈਣ ਲੱਗ ਪਿਆ ਸੀ। ਤੇ ਉੱਧਰ ਦੇਖੋ, ਆਪਾਂ ਰੱਖਤੀ ਉਹਦੇ ਉੱਤੇ ਛਤਰੀ, ਤੇ ਛਤਰੀ ਦੇ ਨਾਲ ਥੋੜ੍ਹਾ ਬਹੁਤਾ ਤੇ ਬਚਾਅ ਵਾ। ਤੇ ਇਹਦੇ ਨਾਲ ਆਪਾਂ ਤਰਪਾਲ ਦਾ ਅਰੇਂਜਮੈਂਟ ਜ਼ਰੂਰ ਕਰ ਕਰਾਂਗੇ, ਕਿਉਂਕਿ ਇਹ ਮਿੱਟੀ ਦਾ ਵਾ, ਜੇ ਮਿੱਟੀ ਤੇ ਖੁਰ ਜਾਣੀ ਜੇ ਜ਼ਿਆਦਾ ਮੀਂਹ ਤੇਜ਼ ਆਵੇ ਤੇ, ਹਨਾ।
ਹੂੰ ਨਹੀਂ, ਬਾਕੀ ਕੋਈ ਨਹੀਂ, ਆਪਾਂ ਕਰ ਦੇਣਾ ਹੈ ਗਾਇਸ। ਇਹਨੂੰ ਇੱਕ ਵਾਰੀ ਪੇਂਟ ਵੀ ਕਰਾਂਗੇ ਸਾਰਾ, ਤੁਸੀਂ ਵੇਖਿਓ ਕਰੀ।
ਤੇ ਗਾਇਸ ਆ ਇਹ ਹੁਣ ਵੇਖਿਓ ਸ਼ਿੰਗਾਰ ਦਾ, ਪਰ ਜੇ ਤੁਹਾਨੂੰ ਇਹ ਵਧੀਆ ਲੱਗੂਗਾ ਵਲੌਗ ਤੇ ਜ਼ਰੂਰ ਕਮੈਂਟ 'ਚ ਆਪਣੀ ਰਾਏ ਜ਼ਰੂਰ ਦਿਓ। ਤੇ ਚਲੋ, ਤੇ ਜੇ ਮੀਂਹ ਹਟਦਾ ਵਾ ਤੇ ਆਪਾਂ ਵੇਖਦੇ ਆ ਮਾੜਾ ਜਿਹਾ ਫਿਰ ਮੀਂਹ ਦਾ। ਤੁਸੀਂ ਹੱਲੇ ਬੱਦਲ ਵੀ ਬਹੁਤ ਜ਼ਿਆਦਾ ਵਾ।
ਗਾਇਸ, ਮੀਂਹ ਕਾਫੀ ਜ਼ਿਆਦਾ ਤੇਜ਼ ਹੋ ਗਿਆ। ਮੀਂਹ ਨੇ ਤਾਂ ਬਹੁਤ ਜ਼ਿਆਦਾ ਆਪਣੀ ਛਤਰੀ ਉੱਡ ਗਈ ਆ, ਚੈੱਕ ਕਰੋ। ਤੇ ਇਸੇ ਕਰਕੇ ਮੈਂ ਬੋਰਾ ਲੈ ਕੇ ਆਇਆ ਹਾਂ ਤੇ ਆਪਾਂ ਲਾਵਾਂਗੇ ਤੋੜਾ, ਕਿਉਂਕਿ ਇਹਦੇ ਨਾਲ ਥੋੜਾ ਜਿਹਾ ਮੀਂਹ ਦਾ। ਤੇ ਇੱਧਰ ਵੇਖ ਲਓ, ਇਹਨਾਂ ਦਾ ਤਾਂ ਸੁੱਕਾ ਕੰਮ। ਤੇ ਆਪਾਂ ਕਰੀ ਬੋਰਾ ਲਾ ਦਈਏ। ਸੋ ਹਾਂਜੀ ਗਾਇਸ, ਬੋਰਾ ਦਿੱਤਾ ਲਾ ਤੇ ਚੈੱਕ ਕਰ ਸਕਦੇ ਜੀ, ਇਹ ਜਾਨਵਰ ਅੰਦਰ ਆ ਤੇ ਬੱਦਲ ਦੀ ਆਵਾਜ਼ ਚੈੱਕ ਕਰ ਹੀ ਸਕਦੇ ਜੀ। ਸੋ ਅਸੀਂ ਤਾਂ ਆਸ ਕਰਦੇ ਹਾਂ ਕਿ ਮੀਂਹ ਹੋਰ ਨਾ ਪਵੇ, ਮਹਾਰਾਜ ਇੱਥੇ ਹੀ ਠੰਡ ਪਾ ਦੇ, ਕਿਉਂਕਿ ਜਿਵੇਂ ਤੁਹਾਨੂੰ ਪਤਾ ਬਹੁਤ ਜ਼ਿਆਦਾ ਪਾਣੀ ਵਗੈਰਾ ਵੀ ਬਹੁਤ ਜ਼ਿਆਦਾ ਆ ਤੇ ਇਹਦੇ 'ਚ ਨੁਕਸਾਨ ਹੀ ਆ। ਤੇ ਉਹ ਚੈੱਕ ਕਰ ਸਕਦੇ, ਬਾਕੀ ਆਪਣੇ ਦੂਜੇ ਕਬੂਤਰ ਤੇ ਖੁੱਲੇ ਆ, ਉਹਨਾਂ ਨੂੰ ਇੱਕ ਵਾਰੀ ਤਾੜਦੇ ਆ। ਪਾਣੀ ਚੈੱਕ ਇਸ ਜਿਵੇਂ ਕਿ ਉਹ ਛਤਰੀ ਦਾ ਹੁਣ ਮੈਂ ਚੱਕੀ ਫਿਰਦਾ ਵਾਂ, ਜਿਹੜੀ ਆਪਣੀ ਛਤਰੀ ਉਹਦੇ ਉੱਤੇ ਲਾ ਕੇ ਗਏ ਹਾਂ, ਤੇ ਕਿਉਂਕਿ ਫਿਰ ਮੈਂ ਵੀ ਥੱਲੇ ਜਿਵੇਂ ਗੇੜਾ ਵਗੈਰਾ ਮਾਰਨਾ ਹੁੰਦਾ ਵਾ। ਤੇ ਚਲੋ ਗਾਇਸ, ਕੱਲ ਮਿਲਾਂਗੇ ਫਿਰ ਨਵੇਂ ਵਲੌਗ ਨਾਲ। ਡੇਲੀ ਵਲੌਗ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਤੇ ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਵੀ ਵਧੀਆ ਲੱਗਾ ਹੋਊਗਾ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।